ਤੇ ਸਾਰੀ
ਦੇਖੀ ਮਾੜਾ ਜਿਹਾ।
ਗਏ ਹੈ। ਤੋਂ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਕੈਬਨਿਟ ਮੰਤਰੀ ਪੰਜਾਬ ਸ੍ਰੀ ਬਰਿੰਦਰ ਗੋਇਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਅੱਜ ਕਹਿੰਦਾ ਸਾਡੇ ਨਿੱਕੇ ਜਿਹੇ ਸੱਦੇ ਨੂੰ ਕਬੂਲ ਕਰਿਆ, ਸਾਡੇ ਅੱਜ ਵਿਹੜੇ ਦੇ ਵਿੱਚ ਪੈਰ ਧਰਿਆ।
ਤੁਸੀਂ ਦੇਖ ਰਹੇ ਹੋ ਪਿੰਡ ਬਸਹਿਰਾ ਦੇ ਵਿੱਚ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਪਹੁੰਚ ਗਏ ਨੇ। ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ।
ਉਹ ਸਾਡੇ ਨਿੱਕੇ ਜਿਹੇ ਕਬੂਲ ਸੱਦੇ ਨੂੰ ਕਬੂਲਦੇ ਹੋਏ ਸਾਡੇ ਕੈਬਨਿਟ ਮੰਤਰੀ ਪੰਜਾਬ ਸ੍ਰੀ ਬਰਿੰਦਰ ਗੋਇਲ ਜੀ ਸਾਡੇ ਵਿਚਕਾਰ ਪੁੱਜੇ ਆ।
ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਸਾਡੇ ਬਸਹਿਰਾ ਦੇ
ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੀ ਬੰਗਾ ਦੀ ਟੀਮ ਵੀ ਖੜੀ ਹੈ। ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ ਪਿੰਡ ਬਸਹਿਰਾ ਤੋਂ।
ਜਿਨ੍ਹਾਂ ਨੇ ਲਹਿਰੇ ਦੇ ਵਿੱਚ ਕਹਿੰਦੇ ਇੱਕ ਤੋਂ ਇੱਕ ਇੱਕ ਤੋਂ ਇੱਕ ਗਰੀਬ ਲੜਕੀਆਂ ਦੀ ਹੈ ਜਿਹੜੀ ਸ਼ਾਦੀ ਕਰਨੀ ਹੈ।
ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਮੇਰੇ ਨਾਲ ਵੇਖ ਰਹੇ ਹੋ। ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਮੇਰੇ ਨਾਲ ਵੇਖ ਰਹੇ ਹੋ।
ਮੁੰਡੇ ਤੇ ਕੁੜੀ ਦਾ ਰਿਸ਼ਤਾ ਜਿਹੜਾ ਉਹ ਮਾਪਿਆਂ ਨੇ, ਪਰਿਵਾਰਾਂ ਨੇ ਆਪ ਤੈਅ ਕਰਨਾ ਹੈ।
ਪਿੰਡ ਰਤਾ ਚੱਕੀ ਖੜੇ ਨੇ, ਤੁਸੀਂ ਦੇਖ ਰਹੇ ਹੋ ਸਿੱਧੀਆਂ
ਤੇ ਜਿਸ ਨੇ ਵੀ ਆਪਣੇ ਬੇਟੇ ਦਾ ਜਾਂ ਬੇਟੀ ਦੀ ਮੈਰਿਜ ਹੈ ਜਿਹੜੀ ਉਹ ਕਰਵਾਉਣੀ ਹੋਵੇ ਤਾਂ ਇੱਕ ਤੋਂ ਇੱਕ ਲੜਕੀਆਂ ਦੀ ਸ਼ਾਦੀ ਹੈ ਜਿਹੜੀ ਉਹ ਲਹਿਰੇ
ਲਾਈਵ ਤਸਵੀਰਾਂ ਪਿੰਡ ਬਸਹਿਰਾ ਦੇ ਵਿੱਚ। ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਅੱਜ ਨਵੇਂ ਬਣਨ ਜਾ ਰਹੇ ਪੰਚਾਇਤ ਘਰ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ।
ਕੈਬਨਿਟ ਮੰਤਰੀ ਜੀ ਵੱਲੋਂ ਸਾਰੇ ਪਹੁੰਚ ਗਏ ਮੰਤਰੀ ਸਾਹਿਬ ਜੀ। ਜੋ ਵੀ ਲੋੜੀਂਦਾ ਸਮਾਨ ਹੈ ਉਹ ਸਾਰਾ ਕੈਬਨਿਟ ਮੰਤਰੀ ਪੰਜਾਬ ਵੱਲੋਂ ਦਿੱਤਾ ਜਾਣਾ।
ਤੁਸੀਂ ਦੇਖ ਰਹੇ ਹੋ ਪਿੰਡ ਵਿੱਚ ਨਵੇਂ ਬਣਨ ਜਾ ਰਹੇ ਪੰਚਾਇਤ ਘਰ ਦਾ ਅੱਜ ਨਵੇਂ ਬਣਨ ਜਾ ਰਹੇ ਪੰਚਾਇਤ ਘਰ ਦਾ ਉਰੀ ਖੜ ਜਾ, ਨਵੇਂ ਬਣਨ ਜਾ ਰਹੇ ਪੰਚਾਇਤ ਘਰ ਦਾ ਨੀਂਹ ਪੱਥਰ ਅੱਜ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਰੱਖਣ ਜਾ ਰਹੇ ਨੇ।
ਗਰੀਬ ਕੁੜੀਆਂ ਦੀ ਜਿਹੜੀ ਸ਼ਾਦੀ ਹੈ ਉਹ ਉਹਨਾਂ ਦਾ ਫੰਕਸ਼ਨ ਹੈ ਜਿਹੜਾ ਪ੍ਰੋਗਰਾਮ ਹੈ ਲੈ ਕੇ ਆਏ ਆ। ਸੋ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਜੇਕਰ ਕਿਸੇ ਦਾ ਵੀ ਕਿਸੇ ਗੱਲ ਦਾ ਰਿਸ਼ਤਾ ਆਪਣਾ, ਕਿਉਂਕਿ ਰਿਸ਼ਤੇ ਤੁਸੀਂ ਆਪ ਦੇਖਣੇ ਨੇ ਕਿ ਵਿਆਹ ਦਾ ਸਾਰਾ ਹੀ ਜੋ ਲੋੜੀਂਦਾ ਸਮਾਨ ਹੁੰਦਾ ਉਹ ਕੈਬਨਿਟ ਮੰਤਰੀ ਜੀ ਵੱਲੋਂ ਦਿੱਤਾ ਜਾਂਦਾ।
ਤੁਸੀਂ ਮੇਰੇ ਨਾਲ ਸਿੱਧੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਉਹਦੇ ਕੇਜਰੀਵਾਲ ਸਾਹਿਬ ਆ ਰਹੇ ਨੇ ਨਾ ਲਹਿਰੇ,
ਸੋ ਸਾਡੇ ਪਿੰਡ ਦੇ ਸਰਪੰਚ ਸਾਹਿਬ ਅਤੇ ਇਹਨਾਂ ਦੇ
ਕਿੱਥੇ ਜੀ? ਅੱਛਾ, ਲਹਿਰੇ।
ਉਹ ਉੱਥੇ ਫੋਨ ਆ ਰਿਹਾ।
ਨਾਲ ਪਤਵੰਤੇ ਸੱਜਣ ਸਾਡੇ ਮੰਤਰੀ ਸਾਹਿਬ ਜੀ ਨੂੰ ਰਿਸੀਵ ਕਰਨ ਗਏ ਆ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਹਿੰਦੇ ਹਾਰ ਹੈ ਫੜੇ ਗਏ ਆ।
ਇੱਕ ਸੌ ਇੱਕ ਕੁੜੀ ਦਾ ਵਿਆਹ ਨਹੀਂ ਕਰ ਰਹੇ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕਰਿਆ। ਦੇਖੋ ਜੀ, ਇਹਦਾ ਇਹਦਾ ਆਪਾਂ ਦੇਣ ਨਹੀਂ ਦੇ ਸਕਦੇ ਮੰਤਰੀ ਸਾਹਿਬ ਜੀ, ਜਿੰਨਾ ਕੰਮ ਕਰ ਰਹੇ ਨੇ ਬਹੁਤ ਜ਼ਿਆਦਾ।
ਕਹਿੰਦੇ ਜਿੱਤ ਅਤੇ ਹਾਰ ਨੂੰ ਬਣਾਏ ਕਿਹਨੇ ਰੱਬ ਨੇ, ਜੋ ਜਿੱਤ ਦਾ ਹਾਰ ਗਲ ਪਾਏ ਉਹਨੇ ਸਭ।
ਤੁਸੀਂ ਦੇਖ ਰਹੇ ਹੋ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਦਾ ਪਿੰਡ ਬਸਹਿਰਾ ਵਿੱਚ ਸਵਾਗਤ ਲਈ।
ਸਾਡੀ ਪੂਰੀ ਪੰਚਾਇਤ, ਪੂਰਾ ਸਮੁੱਚਾ ਨਗਰ ਹੈ ਜਿਹੜਾ ਉਹ ਅੱਜ ਮੰਤਰੀ ਸਾਹਿਬ ਨੂੰ ਰਿਸੀਵ ਕਰਨ ਗਏ ਆ।
ਤੁਸੀਂ ਦੇਖ ਰਹੇ ਹੋ
ਸੋ ਜਿਨ੍ਹਾਂ ਦੇ ਹੱਥ ਦੇ ਵਿੱਚ ਹਾਰ ਨੇ ਜਿਹੜੇ ਉਹ ਫੜੇ ਗਏ ਨੇ, ਜਿਵੇਂ ਅਕਸਰ ਕਹਿੰਦੇ ਆ, ਕਹਿੰਦੇ ਜਿੱਤ ਅਤੇ ਹਾਰ ਨੂੰ ਬਣਾਏ ਕਿਨ ਰੱਬ ਨੇ, ਜੋ ਜਿੱਤ ਸਦਾ ਹਾਰ ਗਲ ਪਾਏ ਉਹਨੇ ਸਭ।
ਤੁਸੀਂ ਦੇਖ ਰਹੇ ਹੋ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ, ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ।
ਤੇ ਸਾਡੇ ਮੰਤਰੀ ਕੈਬਨਿਟ ਮੰਤਰੀ ਪੰਜਾਬ ਸ੍ਰੀ ਬਰਿੰਦਰ ਗੋਇਲ ਜੀ, ਜਿਨ੍ਹਾਂ ਨੂੰ ਕਹਿੰਦੇ ਨਹਿਰਾਂ ਵਾਲਾ ਮੰਤਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ।
ਉਹ ਪੂਰੀ ਪੰਚਾਇਤ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ ਸਾਡੇ ਮੰਤਰੀ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਅੱਜ ਸਾਡੇ ਪਿੰਡ ਬਸਹਿਰਾ ਨਗਰ ਦੇ ਵਿੱਚ ਪੰਚਾਇਤ ਘਰ ਦਾ ਨੀਂਹ ਪੱਥਰ ਹੈ ਜਿਹੜਾ ਚਾਲੀ ਲੱਖ ਦੀ ਰਾਸ਼ੀ ਹੈ ਜਿਹੜੀ ਉਹ ਇਹਦੇ ਵਿੱਚ ਪਹਿਲੀ ਕਿਸ਼ਤ ਹੈ ਜਿਹੜੀ ਦਿੱਤੀ ਜਾ ਰਹੀ ਹੈ, ਕਿਉਂਕਿ ਕਹਿੰਦੇ ਪੈਸਿਆਂ ਦੀ ਕਹਿੰਦੇ ਕੋਈ ਕਮੀ ਨਹੀਂ ਆਉਣ ਦੇਣੀ ਤੇ ਤੁਸੀਂ ਕੰਮ ਦੇ ਫੱਟੇ ਚੱਕਣੇ ਆ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ। ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਪਿੰਡ ਬਸਹਿਰਾ ਦੇ ਵਿੱਚ ਪਹੁੰਚੇ ਹੋਏ ਨੇ। ਬਲਜੀਤ ਸਿੰਘ ਮੜਵੀ, ਗੁੱਡ ਜੋਬ ਜੀ, ਬਲਜੀਤ ਸਿੰਘ ਮੜਵੀ ਜੀ, ਕਿਆ ਬਾਤ ਹੈ। ਹਾਂਜੀ, ਤੁਸੀਂ ਦੇਖ ਰਹੇ ਹੋ ਸਿੱਧੀਆਂ ਸਾਡੇ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ। ਤੁਸੀਂ ਦੇਖ ਰਹੇ ਹੋ, ਲਾ ਲਿਆ ਕਰ ਵਿੱਚ, ਠੀਕ ਹੈ।
ਸੋ ਸ੍ਰੀ ਬਰਿੰਦਰ ਗੋਇਲ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ ਪਿੰਡ ਬਸਹਿਰਾ ਦੇ ਵਿੱਚ ਪਹੁੰਚੇ ਹੋਏ ਨੇ। ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਪਾਰਟੀ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਪਿੰਡ ਬਸਹਿਰਾ ਦੇ ਵਿੱਚ ਹਰਦੇਵ ਸਿੰਘ ਕਲੇਰ, ਮੱਖਣ ਸਿੰਘ।
ਹੈਲੋ ਹੈਲੋ
ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ।
ਹੈਲੋ, ਇਹ ਬਸਹਿਰਾ ਨਗਰ ਦੀ ਪੰਚਾਇਤ ਹੈ ਜਿਹੜੀ ਸਰਪੰਚ ਕਰਮਜੀਤ ਹਰਪਾਲ ਸਿੰਘ ਜੀ ਪਾਲਾ ਨੰਬਰਦਾਰ ਰਾਮਚੰਦਰ ਜੀ ਅਤੇ ਪੂਰੀ ਪੰਚਾਇਤ ਹੈ ਜਿਹੜੀ ਅੱਜ ਸਾਡੇ ਮੰਤਰੀ ਸਾਹਿਬ ਨੂੰ ਰਿਸੀਵ ਕਰਕੇ, ਕਿਉਂਕਿ ਅੱਜ ਦਾ ਜਿਹੜਾ ਪੰਚਾਇਤ ਘਰ ਦਾ ਨੀਂਹ ਪੱਥਰ ਹੈ ਜਿਹੜਾ ਚਾਲੀ ਲੱਖ ਦੀ ਰਾਸ਼ੀ ਹੈ ਜਿਹੜੀ ਮੰਤਰੀ ਸਾਹਿਬ ਨੇ ਸਾਨੂੰ ਪ੍ਰੋਵਾਈਡ ਕਰਵਾਈ ਹੈ। ਸੋ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫੋਟੋਆਂ ਵੀ ਲੈ ਲਈ ਹਨਾ। ਮਾੜਾ ਜਿਹਾ ਖੁੱਲੇ ਖੜ ਜਾਓ ਸਰਪੰਚ, ਇੱਥੇ ਨਾਲ ਹੋ, ਫੋਟੋ ਆਊਗੀ ਇੱਥੇ ਆ ਜਾ। ਅੱਛਾ, ਮਾੜਾ ਪਿੱਛੇ ਪਿੱਛੇ ਹੋ ਜਾਓ, ਮਾੜਾ ਪਿੱਛੇ ਹੋ ਜਾਓ ਜੀ ਵੀਰ ਜੀ, ਮਾੜਾ ਜਿਹਾ ਮਾੜਾ ਪਿੱਛੇ ਹੋ ਜਾਓ, ਸਾਰਿਆਂ ਦੀ ਫੋਟੋ ਆ ਜਾਊਗੀ।
ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ।
ਸਰ ਇੱਧਰ ਦੇਖਿਓ ਜੀ ਪਲੀਜ਼।
ਸਾਡੇ ਮੰਤਰੀ ਸਾਹਿਬ ਨੇ ਚਾਲੀ ਲੱਖ ਕਹਿੰਦਾ ਚਾਲੀ ਲੱਖ ਦੀ ਰਾਸ਼ੀ ਹੈ ਜਿਹੜੀ ਉਸ ਦੇ ਨਾਲ ਅੱਜ ਪੰਚਾਇਤ ਘਰ ਦਾ ਨੀਂਹ ਪੱਥਰ ਹੈ ਜਿਹੜਾ ਰੱਖਿਆ ਗਿਆ।
ਦੋ ਤਿੰਨ ਫੋਟੋ ਮਾਰ ਫਟਾਫਟ ਗਰੁੱਪ ਦੀਆਂ ਸਾਰਿਆਂ ਦੀਆਂ, ਕਲੋਜ਼ ਗਰੁੱਪ ਮਾਰ ਫਟਾਫਟ। ਇੱਕ ਮਿੰਟ ਵੀਰੇ ਦੇਖਿਓ ਮਾੜਾ ਜਿਹਾ,
ਸਾਡੇ ਪੂਰੇ ਨਗਰ ਦੀਆਂ ਜਿਹੜੀਆਂ ਪੰਚਾਇਤ ਦੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਜਾਣੀਆਂ ਨੇ, ਉਹ ਵੱਡੇ ਫੈਸਲੇ ਨੇ ਜਿਹੜੇ ਉਹ ਲਏ ਜਾਂਦੇ ਪਿੰਡ ਦੇ ਵਿਕਾਸ ਦੇ ਲਈ।
ਸਿੱਧੇ ਫਰੰਟ ਤੇ ਹੋ ਕੇ ਮਾਰ, ਕਲੋਜ਼ ਵੀ ਮਾਰਨਾ, ਦੂਰੋਂ ਵੀ ਮਾਰਨਾ।
ਸੋ ਦਿਲ ਦੀਆਂ ਸਾਡੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਪੰਜਾਬ
ਆਮ ਆਦਮੀ ਪਾਰਟੀ ਜਿੰਦਾਬਾਦ। ਬਰਿੰਦਰ ਗੋਇਲ ਜੀ ਜਿੰਦਾਬਾਦ। ਬਰਿੰਦਰ ਗੋਇਲ ਜਿੰਦਾਬਾਦ। ਬਰਿੰਦਰ ਗੋਇਲ ਜਿੰਦਾਬਾਦ। ਬਰਿੰਦਰ ਗੋਇਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਜਿਹੜੇ ਅੱਜ
ਬਰਿੰਦਰ ਗੋਇਲ ਜਿੰਦਾਬਾਦ।
ਦੇਖਿਓ ਮਾੜਾ ਮੂਹਰੇ ਸਾਈਡ ਤੇ ਰਹੋ।
ਬਰਿੰਦਰ ਗੋਇਲ ਜਿੰਦਾਬਾਦ। ਆਮ ਆਦਮੀ ਪਾਰਟੀ।
ਖੇਤਰ ਜਿਨ੍ਹਾਂ ਨੇ ਪਾਣੀ ਪਹੁੰਚਾਇਆ, ਸੋ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬਰਿੰਦਰ ਗੋਇਲ, ਬਰਿੰਦਰ ਗੋਇਲ, ਬਰਿੰਦਰ ਗੋਇਲ।
ਸਾਡੀ ਪੂਰੀ ਪੰਚਾਇਤ ਹੈ ਸਾਡੀ ਪੂਰੀ ਪੰਚਾਇਤ ਸ੍ਰੀ ਰਾਮਚੰਦਰ ਜੀ, ਹਰਪਾਲ ਸਿੰਘ ਪਾਲਾ ਨੰਬਰਦਾਰ, ਕਰਮਜੀਤ ਸਿੰਘ ਸਰਪੰਚ ਜੀ, ਸੁੰਦਰ ਸਿੰਘ ਜੀ ਅਤੇ ਪੂਰੇ ਮੈਂਬਰ ਸਾਹਿਬਾਨ ਨੂੰ ਰਿਸੀਵ ਕਰਕੇ ਲੈ ਕੇ ਆ ਰਹੇ ਆ। ਸੋ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਮੰਤਰੀ ਸਾਹਿਬ ਜੀ ਦਾ, ਇਹਨਾਂ ਦੇ ਨਾਲ ਜਸਵਿੰਦਰ ਸਿੰਘ ਵੇਲਾ ਜੀ ਨੇ, ਸੁਭਾਸ਼ ਸਿੰਘ ਜੀ ਨੇ ਅਤੇ ਸਾਡੇ ਸਰਪੰਚ ਕਰਮਜੀਤ ਸਿੰਘ ਜੀ ਨੇ, ਸੋ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਬਸ਼ਹਿਰਾ ਦੇ ਵਿੱਚ, ਜਿਨ੍ਹਾਂ ਨੇ ਅੱਜ ਇਹਨਾਂ ਸਾਡੇ ਨਿੱਘੇ ਜਿਹੇ ਸੱਦੇ ਨੂੰ ਕਬੂਲ ਕਰਿਆ, ਸਾਡੇ ਅੱਜ ਵਿਹੜੇ ਵਿੱਚ ਪੈਰ ਧਰਿਆ। ਜਿਨ੍ਹਾਂ ਜਿਨ੍ਹਾਂ ਵਿੱਚ ਸਾਡੇ ਵੱਡੇ ਥਾਂ ਨੂੰ ਮੈਂ ਸਨਮਾਨ ਚਿੰਨ੍ਹ ਦੇਣਾ ਅੱਜ ਮਹਿਮਾਨ ਨੂੰ। ਅੱਜ ਸਾਡੇ ਮਹਿਮਾਨ ਪੁੱਜੇ ਆ, ਜਿਨ੍ਹਾਂ ਨੇ ਕਹਿੰਦੇ ਇਲੈਕਸ਼ਨ ਤੋਂ ਪਹਿਲਾਂ ਵੀ, ਰਿਜ਼ਲਟ ਤੋਂ ਪਹਿਲਾਂ ਹੀ ਆਪਣਾ ਜਿਹੜਾ ਇੱਥੇ ਧੰਨਵਾਦੀ ਦੌਰਾ ਕੀਤਾ ਸੀ। ਸੋ ਪੂਰੀ ਪੰਚਾਇਤ ਨਗਰ ਨਿਵਾਸੀਆਂ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਪੰਜਾਬ ਜੀ ਨੂੰ ਜੀ ਆਇਆਂ ਆਖਦੇ ਹਾਂ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਪੂਰੀ ਪੰਚਾਇਤ, ਸਰਪੰਚ ਕਰਮਵੀਰ ਸਿੰਘ ਜੀ ਸ਼ਰਮਾ, ਰਾਮਚੰਦਰ ਸਿੰਘ ਜੀ ਵਿਸ਼ਹਿਰਾ, ਪਾਲਾ ਨੰਬਰਦਾਰ ਲੀਲਾ ਸਿੰਘ ਜੀ, ਕ੍ਰਿਸ਼ਨ ਮੈਂਬਰ, ਰੋਸ਼ਨ ਮੈਂਬਰ, ਫੁੱਲੂ ਮੈਂਬਰ, ਫੂਲ ਕੁਮਾਰ ਮੈਂਬਰ, ਨੱਫੜ ਸਿੰਘ, ਸ਼ਿੰਦਰ ਸਿੰਘ ਜੀ ਅਤੇ ਸੁਭਾਸ਼ ਸਿੰਘ ਬੰਗਾ ਜੀ, ਇਹਨਾਂ ਦੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਨਾ ਕਰਦੇ ਹਾਂ ਜੀ। ਦੋ ਸ਼ਬਦ ਮੈਂ ਬੋਲਾਂਗਾ ਇਹਨਾਂ ਬਾਰੇ, ਦੋ ਸ਼ਬਦ ਮੈਂ ਬੋਲਾਂਗਾ, ਇਹ ਤੋਂ ਬਾਅਦ ਜਿਨ੍ਹਾਂ ਨੇ ਵੀ ਮਾਈਕ ਤੇ ਨੋਟ ਕਰਾ ਦਿਓ। ਕਹਿੰਦੇ ਪਿੰਡ ਵਿੱਚੋਂ ਦੀ ਲੰਘ ਗਿਆ ਕਹਿੰਦੇ ਪਿੰਡ ਵਿੱਚੋਂ ਦੀ ਲੰਘ ਗਿਆ ਨਾਲੇ ਲੰਘ ਗਿਆ ਸ਼ਹਿਰ ਕੁੜੇ, ਪਿੰਡ ਵਿੱਚੋਂ ਦੀ ਲੰਘ ਗਿਆ ਨਾਲੇ ਲੰਘ ਗਿਆ ਸ਼ਹਿਰ ਕੁੜੇ, ਕੋਈ ਆਖਦਾ ਸੂਆ ਤੇ ਕੋਈ ਛੋਟੀ ਨਹਿਰ ਕੁੜੇ, ਪੱਕਾ ਸਰੀਆ ਵਿੱਚ ਨਹਿਰ ਦੇ ਥੱਲੇ ਪਾ ਦਿੱਤਾ, ਸ੍ਰੀ ਬਰਿੰਦਰ ਕੁਮਾਰ ਗੋਇਲ ਜੀ ਲੈਂਟਰ ਪੱਕਾ ਪਾ ਦਿੱਤਾ, ਸ੍ਰੀ ਬਰਿੰਦਰ ਕੁਮਾਰ ਗੋਇਲ ਜੀ ਲੈਂਟਰ ਪੱਕਾ ਪਾ ਦਿੱਤਾ। ਇੱਕ ਵਾਰ ਤਾੜੀਆਂ ਦੇ ਨਾਲ ਇਹਨਾਂ ਦਾ ਆਪਣੇ ਮੁੱਖ ਮਹਿਮਾਨ ਜੀ ਦਾ ਆਪਾਂ ਸਤਿਕਾਰ ਕਰੀਏ ਜੀ। ਸੋ ਮੈਂ ਬੇਨਤੀ ਕਰਦਾ ਜੀ, ਇੱਕ ਜ਼ਰੂਰੀ ਸੂਚਨਾ ਮੰਤਰੀ ਸਾਹਿਬ ਵੱਲੋਂ ਸਾਨੂੰ ਕੀਤੀ ਗਈ ਹੈ ਜੀ ਬੇਨਤੀ, ਕਿਉਂਕਿ ਬਹੁਤ ਹੀ ਜਲਦ ਇੱਕ ਸੌ ਇੱਕ ਗਰੀਬ ਲੜਕੀਆਂ ਦੀ ਮੈਰਿਜ ਹੈ ਜਿਹੜੀ ਉਹ ਕੀਤੀ ਜਾਣੀ ਹੈ ਹਰ ਸਾਲ ਦੀ ਤਰ੍ਹਾਂ, ਕਿਉਂਕਿ ਰਿਸ਼ਤਾ ਜਿਹੜਾ ਤੁਸੀਂ ਆਪ ਦੇਖਣਾ ਹੈ, ਕਿਸੇ ਵੀ ਗਰੀਬ ਪਰਿਵਾਰ ਨੂੰ ਜ਼ਰੂਰਤ ਹੋਵੇ, ਮੁੰਡਾ ਕੁੜੀ ਤੁਸੀਂ ਆਪ ਦੇਖਣਾ, ਜੋ ਵੀ ਵਿਆਹ ਦੇ ਵਿੱਚ ਸਾਜੋ ਸਮਾਨ ਦਿੱਤਾ ਜਾਂਦਾ ਹੈ ਉਹ ਸਾਰਾ ਮੰਤਰੀ ਸਾਹਿਬ ਵੱਲੋਂ ਦਾਨ ਦੇ ਰੂਪ ਦੇ ਵਿੱਚ ਦਿੱਤਾ ਜਾਣਾ ਹੈ। ਕਿਉਂਕਿ ਕੁੜੀਆਂ ਦਾ ਕਹਿੰਦੇ ਸੋਮਵਾਰ ਹਰ ਇੱਕ ਧਰਮ ਦੇ ਵਿੱਚ ਲਿਖਿਆ ਜਾਂਦਾ ਹੈ, ਕਹਿੰਦੇ ਸੋਮਵਾਰ ਤੈਨੂੰ ਕੰਨਿਆ ਪੂਜੇ ਭੁੱਖੇ ਪੇਟ ਨਹਾ ਕੇ, ਸੋਮਵਾਰ ਤੈਨੂੰ ਕੰਨਿਆ ਪੂਜੇ ਭੁੱਖੇ ਪੇਟ ਨਹਾ ਕੇ, ਮੰਗਲਵਾਰ ਨੂੰ ਮੰਨੀ ਲਾਵਾਂ ਮੈਂ ਦਰ ਖੇੜੇ ਤੇਰੇ ਆ ਕੇ, ਬੁੱਧਵਾਰ ਕਹੇ ਦਿਨ ਵਾਦੇ ਦਾ ਸਭ ਧਰਮਾਂ ਦੇ ਰਾਖੇ, ਵੀਰਵਾਰ ਨੂੰ ਦਰ ਪੀਰਾਂ ਦੇ ਮੈਂ ਪੂਜਾ ਢੋਲ ਵਜਾ ਕੇ, ਜੁਮੇ ਨੂੰ ਪੜ੍ਹਾਂ ਨਮਾਜ਼ ਜੁਮੇ ਦੀ ਪੂਜਾ ਸ਼ਨੀਵਾਰ ਮੈਂ ਦੇਵੀ ਜਾ ਕੇ, ਐਤਵਾਰ ਮੈਂ ਸਾਂਝਾ ਰੱਖਿਆ ਆਵਾਂ ਸਭ ਧਰਮੀ ਕਾ ਜਾ ਕੇ, ਮੈਨੂੰ ਸੱਤੇ ਦਿਨਾਂ ਦੀ ਸਰਬੰਸ ਦਾਨੀ ਦੇ ਗਿਆ ਦੇਗ ਬਣਾ ਕੇ, ਜੀ ਮੈਨੂੰ ਸੱਤੇ ਦਿਨਾਂ ਦੀ ਸਰਬੰਸ ਦਾਨੀ ਦੇ ਗਿਆ ਦੇਗ ਬਣਾ ਕੇ। ਇੱਕ ਵਾਰ ਆਪੋ ਆਪਣੇ ਧਰਮ ਦੇ ਨਾਮ ਤੇ ਤਾੜੀ ਲਾ ਦਿਓ ਜੀ, ਕਿਉਂਕਿ ਆਪਾਂ ਇਕਜੁੱਟਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸ੍ਰੀ ਹੁਣ ਮੈਂ ਬੇਨਤੀ ਕਰਾਂਗਾ ਜੀ ਜਸਵਿੰਦਰ ਸਿੰਘ ਜੀ ਬਿੱਲਾ ਜੀ ਨੂੰ ਦੋ ਮਿੰਟ ਲਈ ਉਹ ਆਪਣੇ ਵਿਚਾਰ ਸਾਡੇ ਸਾਹਮਣੇ ਪੇਸ਼ ਕਰਨ।
ਹਾਂਜੀ, ਅੱਜ ਸਾਡੇ ਦਰਮਿਆਨ ਪਹੁੰਚੇ ਸਾਡੇ ਹਲਕੇ ਦੇ ਐਮਐਲਏ ਸਾਹਿਬ, ਸਾਡੇ ਦਿਲੋਂ ਦੀ ਧੜਕਣ ਤੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੰਤਰੀ ਸਾਹਿਬ ਜੀ, ਤੁਹਾਨੂੰ ਜੀ ਆਇਆਂ ਆਖਦੇ ਹਾਂ ਪਿੰਡ ਵੱਲੋਂ, ਸਾਰੀ ਪੰਚਾਇਤ ਵੱਲੋਂ ਜੀ। ਮੰਤਰੀ ਸਾਹਿਬ ਜੀ, ਅੱਜ ਇੱਕ ਮਜਬੂਰੀ ਹੋ ਗਈ ਤੁਹਾਡੇ ਕੰਮਾਂ ਨੂੰ ਦੇਖ ਕੇ ਤੁਹਾਡੇ ਪ੍ਰੋਗਰਾਮ 'ਚ ਆਉਣ, ਤੁਹਾਡੇ ਦਰਸ਼ਨ ਪਾਉਣ ਦੀ ਜੀ। ਇੰਨੇ ਕੰਮ ਜੀ ਕਦੇ ਜ਼ਿੰਦਗੀ ਨਾਲ ਦੇਖੇ, ਜਿਹੜੀ ਨੇੜੀ ਤੁਹਾਨੂੰ ਕੰਮਾਂ ਦੀ ਲਿਆਈ ਹੈ ਜੀ, ਬਿਨਾਂ ਮੰਗੋ ਕੰਮ ਹੋਣ ਲੱਗ ਰਹੇ ਜੀ ਸਾਡੇ ਪਿੰਡ ਜੀ। ਮੰਤਰੀ ਸਾਹਿਬ ਜੀ, ਸਾਨੂੰ ਮੇਰੇ ਪੱਚੀ ਪੈਂਤੀ ਛੱਤੀ ਸਾਲ ਉਮਰ ਹੋਈ ਹੈ ਜੀ, ਮੈਂ ਤਾਂ ਕਦੇ ਸੂਏ ਦਾ ਪਾਣੀ ਦੇਖਿਆ ਹੀ ਹੈਗਾ ਕਿ ਮਜਬੂਰ ਸਾਡੇ ਬਜ਼ੁਰਗਾਂ ਨੇ ਦੇਖਿਆ ਕਦੇ ਜੀ। ਰੂਹ ਖੁਸ਼ ਹੋ ਗਈ ਮੰਤਰੀ ਸਾਹਿਬ ਜੀ, ਮੈਨੂੰ ਇੱਕ ਵੀਡੀਓ ਬਣਾ ਕੇ ਪਾਈ ਸੀ ਪਿੱਛੇ ਫੇਸਬੁੱਕ ਤੇ, ਤੁਹਾਡਾ ਤਹਿ ਦਿਲੋਂ ਧੰਨਵਾਦ ਕੀਤਾ ਸੀ ਜੀ। ਪਾਰਟੀਬਾਜ਼ੀ ਤੋਂ ਉੱਪਰ ਉੱਠ ਗਏ ਜੀ। ਜਿਹੜਾ ਤੁਹਾਨੂੰ ਸਾਡੇ ਘਰ ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਦਾ ਕੰਮ ਚਲਾਇਆ ਜੀ, ਉਹਦੇ ਵਿੱਚ ਤਾਂ ਜੀ ਸਾਡੇ ਪਿੰਡ ਦੇ ਵਿੱਚ ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਦਾ ਲੋਕ ਹੀ ਸ਼ਿਕਾਰ ਹੋਣ ਲੱਗ ਰਹੇ ਜੀ।
ਇੱਕ ਬੇਨਤੀ ਹੋਰ ਹੈ ਜੀ, ਪੰਚਾਇਤ ਨੂੰ, ਸਰਪੰਚ ਨੂੰ, ਸਾਰੇ ਪਿੰਡ ਨੂੰ ਦੱਸਣਾ ਚਾਹੁੰਦਾ, ਜਿਹੜਾ ਆਪਣੇ ਡੇਰੇ ਦੇ ਵਿੱਚ ਆਰਓ ਲੱਗੇ ਹੋਇਆ ਉਹਨੂੰ ਵਾਟਰ ਵਰਕਸ ਦੇ ਨਾਲ ਜੁਆਇੰਟ ਕੀਤਾ ਜਾਵੇ ਤਾਂ ਕਿ ਆਪਾਂ ਹਰ ਘਰ ਦੇ ਵਿੱਚ ਵਾਟਰ ਵਰਕਸ ਦੇ ਥਰੂ ਆਰਓ ਦਾ ਪਾਣੀ ਪਹੁੰਚਾ ਸਕੀਏ। ਜਿਹੜਾ ਆਪਣਾ ਕਿਸੇ ਭਾਈ ਦਾ ਬਜਟ ਹੈਗਾ ਆਪਣੇ ਘਰੇ ਆਰਓ ਲਵਾ ਰੱਖੇ ਨੇ, ਜਿਹੜੀ ਗਰੀਬ ਬਸਤੀ ਹੈ ਮੰਤਰੀ ਸਾਹਿਬ ਜੀ, ਉਹ ਘਰੇ ਆਰਓ ਨਹੀਂ ਲਵਾ ਸਕਦੇ ਹੈਗੇ। ਉਹ ਬਿਮਾਰੀਆਂ ਕਾਲੇ ਪੀਲੀਏ ਤੇ ਕੈਂਸਰ ਦੇ ਸ਼ਿਕਾਰ ਹੋ ਚੁੱਕੇ ਨੇ, ਪਿੰਡ ਦੇ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਹੋ ਚੁੱਕੀਆਂ ਨੇ ਜੀ। ਤੇ ਮੰਤਰੀ ਸਾਹਿਬ ਜੀ, ਇੱਕ ਥੋੜਾ ਹੋਰ ਕੰਮ ਹੈ ਜੀ, ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਜੀ, ਸਾਰੇ ਪਿੰਡ ਪੰਚਾਇਤ ਬੈਠੇ ਜੀ। ਇੱਕ ਜੀ ਸਟੇਡੀਅਮ ਤੁਹਾਨੂੰ ਮਨਜ਼ੂਰ ਕਰਾਇਆ ਹੋਇਆ ਜੀ, ਜਗ੍ਹਾ ਨਹੀਂ ਸਾਡੇ ਪਿੰਡ ਦੀ ਕਮੀ ਹੈ, ਥੋੜੀ ਪਿੰਡ ਜਗ੍ਹਾ ਨਹੀਂ ਹੋਈ ਹੈਗੀ ਜੀ, ਉਹ ਵੀ ਧੰਨਵਾਦ ਕਰਦੇ ਹਾਂ। ਤੇ ਮੰਤਰੀ ਸਾਹਿਬ ਜੀ, ਇੱਕ ਸਟੇ ਆਪਣਾ ਪੰਚਾਇਤ ਦਾ ਜਿਹੜਾ ਤੁਸੀਂ ਨੀਂਹ ਪੱਥਰ ਰੱਖਣ ਲੱਗੇ ਉਹਦੇ ਧੰਨਵਾਦ ਕਰਦੇ ਹਾਂ ਜੀ। ਮੰਤਰੀ ਸਾਹਿਬ ਜੀ, ਬੱਸ ਸਟੈਂਡ ਤੋਂ ਲੈ ਕੇ ਇੱਕ ਪਿੰਡ ਤੋਂ ਆਪਣੀ ਅਠਾਰਾਂ ਫੁੱਟ ਦੀ ਸੜਕ ਬਣਾ ਦਿੱਤੀ ਜਾਵੇ, ਸਾਡੇ ਪਿੰਡ ਦਾ ਨਕਸ਼ਾ ਬਦਲ ਜੂਗਾ ਜੀ। ਅਠਾਰਾਂ ਫੁੱਟ ਸੜਕ ਬਣ ਗਈ, ਹੱਥ ਬੰਨ੍ਹ ਕੇ ਬੇਨਤੀ ਹੈ ਜੀ ਤੁਹਾਡੇ ਹੱਥ ਦੇ ਜੀ। ਤੇ ਮੰਤਰੀ ਸਾਹਿਬ ਜੀ, ਇੰਨਾ ਕੁਝ ਕਹਿੰਦੇ ਮੈਂ ਧੰਨਵਾਦ ਕਰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ ਜੀ। ਤੇ ਮੰਤਰੀ ਸਾਹਿਬ ਜੀ, ਇੱਕ ਥੋੜੀ ਜਿਹੀ ਰਿਕੁਐਸਟ ਹੋਰ, ਇੱਕ ਸੈਕਟਰੀ ਸਾਹਿਬ ਸਾਡੇ ਪੰਚਾਇਤ ਵਾਲੇ ਥੋੜਾ ਉੱਚਾ ਬੋਲ ਰਹੀ ਜੀ ਹੁਣ ਜੀ, ਪੰਚਾਇਤ ਸੈਕਟਰੀ ਹੈ, ਥੋੜਾ ਨੋਜ਼ ਸੈਕਟਰੀ ਸਾਹਿਬ ਜੀ, ਇੱਕ ਮਿੰਟ ਜੀ, ਪੰਚਾਇਤ ਦਾ ਸੈਕਟਰੀ ਸਾਹਿਬ, ਪੰਚਾਇਤ ਦੀ ਰਿਕੁਐਸਟ, ਇੱਜ਼ਤ ਕਰੋ ਤੇ ਇੱਜ਼ਤ ਕਰਾਓ ਜੀ। ਮੰਤਰੀ ਸਾਹਿਬ ਜੀ, ਸਾਡੇ ਕੰਮਾਂ ਨੂੰ, ਤੁਹਾਡੇ ਕੰਮਾਂ ਨੂੰ ਦਿਲੋਂ ਸਲੂਟ ਕਰਦੇ ਹਾਂ। ਕੰਮਾਂ ਨੂੰ ਦੇਖ ਕੇ ਦਿਲ ਕਰਦਾ ਜੀ ਤੁਹਾਡੇ ਪਿੱਛੇ ਲੱਗ ਜਾਈਏ ਜੀ, ਮਿਹਨਤ ਕਰ ਲਈਏ ਜੀ ਤੁਹਾਡੇ ਕੰਮਾਂ ਨੂੰ ਦੇਖ ਕੇ। ਮੰਤਰੀ ਸਾਹਿਬ ਜੀ, ਮੈਂ ਤੁਹਾਡਾ ਬਹੁਤ ਬਹੁਤ ਪਿੰਡ ਵਾਸਤੇ, ਪੰਚਾਇਤ ਵੱਲੋਂ, ਪਿੰਡ ਵੱਲੋਂ, ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸ੍ਰੀ ਸੁਭਾਸ਼ ਸਿੰਘ ਜੀ ਬੰਗਾ, ਜੋ ਕਿ ਬਾਰਾਂ ਐਸਐਮਸੀ ਕਮੇਟੀਆਂ ਦੇ ਸਕੂਲਾਂ ਦੇ ਚੇਅਰਮੈਨ ਨੇ ਜੀ। ਸ੍ਰੀ ਸੁਭਾਸ਼ ਸਿੰਘ ਬੰਗਾ ਜੀ। ਹਾਂਜੀ।
ਹਾਂਜੀ ਸਰ, ਨਰੇਸ਼ਵਰੀ ਹੈ ਜੀ। ਹਾਂਜੀ।
ਹੈਲੋ, ਪਰਮ ਸਤਿਕਾਰਯੋਗ ਸਾਡੇ ਨੌਜਵਾਨ ਦਿਲਾਂ ਦੀ ਧੜਕਣ ਬਰਿੰਦਰ ਕੁਮਾਰ ਜੀ, ਕੈਬਨਿਟ ਮੰਤਰੀ, ਅਤੇ ਇਹਨਾਂ ਦੇ ਨਾਲ ਜਿੰਨੇ ਵੀ ਬੰਗਾ ਬਸਾਰਾ ਤੋਂ ਪੰਚਾਇਤਾਂ ਆਈਆਂ ਨੇ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਮੇਰੀਆਂ ਭੈਣਾਂ ਵੀ ਇੱਥੇ ਬੈਠੀਆਂ ਹੋਈਆਂ ਨੇ, ਆਪਣੇ ਅਫਸਰ ਸਾਹਿਬਾਨ ਵੀ, ਐਸਐਚਓ ਸਾਹਿਬ, ਜਿੰਨੇ ਵੀ ਪੁਲਿਸ ਕਰਮਚਾਰੀ ਇੱਥੇ ਪਹੁੰਚੇ ਹੋਏ ਹੈ, ਬਲਾਕ ਵਿਕਾਸ ਅਫਸਰ ਨਰੇਸ਼ ਕੁਮਾਰ ਜੀ ਔਰ ਸੈਕਟਰੀ ਸਾਹਿਬ ਇੱਥੇ ਪਹੁੰਚੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਤੁਸੀਂ ਇਹ ਦੇਖੋ ਲਿਆ ਹੈ ਕਿ ਜਦੋਂ ਤੋਂ ਬਰਿੰਦਰ ਕੁਮਾਰ ਜੀ ਗੋਇਲ ਕੈਬਨਿਟ ਮੰਤਰੀ ਬਣੇ ਹਨ, ਇੱਥੇ ਇਹਨਾਂ ਨੇ ਵਿਕਾਸ ਕਾਰਜਾਂ ਦਾ ਕਮਾਲ ਹੀ ਕਰਕੇ ਲਿਖਿਆ ਤਾ। ਹੁਣ ਤੁਸੀਂ ਦੇਖੋ ਵੀ ਆਪਾਂ ਬੰਗਾ ਬਸਾਰਾ 'ਚ ਕੋਈ ਵੀ ਵਿਅਕਤੀ ਇਹਨਾਂ ਕੋਲੇ ਜਾਂਦਾ ਹੈ, ਇਹ ਪਹਿਲਾਂ ਪੁੱਛਦੇ ਨੇ ਵੀ ਕੀ ਕੰਮ ਹੈ।
ਅੱਛਾ ਜੀ, ਉਹ ਕਹਿੰਦੇ ਵੀ ਇਹੀ ਕੰਮ ਹੈ, ਨਾਲ ਦੀ ਨਾਲ ਕਰਕੇ ਦਿੰਦੇ ਆ। ਨਾਲ ਨਾ ਤਾਂ ਆਪਾਂ ਨੂੰ ਦੇਖੋ ਕਿਸੇ ਦੀ ਫਰਮਾਇਸ਼ ਦੀ ਲੋੜ ਪੈਂਦੀ, ਨਾ ਕੋਈ ਆਪਾਂ ਨੂੰ ਹੋਰ ਕੋਈ ਸੱਦਣ ਲੈਣ ਦੀ ਲੋੜ ਪੈਂਦੀ। ਪਹਿਲਾਂ ਤੁਸੀਂ ਦੇਖਿਆ, ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹਿੰਦੀਆਂ ਸੀ, ਚੰਡੀਗੜ੍ਹ ਆਪਾਂ ਨੂੰ ਜਾਣਾ ਪੈਂਦਾ, ਤਿੰਨ ਚਾਰ ਹਜ਼ਾਰ ਦੀ ਗੱਡੀ ਕਰਨੀ ਪੈਂਦੀ ਸੀ, ਪੰਜ ਚਾਰ ਹਜ਼ਾਰ ਰੁਪਈਆ ਆਪਾਂ ਜਿਹੜੇ ਮਿੱਤਰ ਸੱਜਣ ਨਾਲ ਲੈ ਕੇ ਜਾਇਆ ਕਰਦੇ ਸੀ। ਅੱਛਾ, ਉਹਨਾਂ ਦਾ ਖਰਚਾ ਹੁੰਦਾ ਸੀ ਅੱਠ ਦਸ ਹਜ਼ਾਰ ਚ ਪੈਂਦਾ ਸੀ। ਅੱਛਾ, ਉਦੋਂ ਤੋਂ ਤਾਂ ਕੋਈ ਬਣੇ ਨੇ ਆਪਣੇ ਮੰਤਰੀ ਸਾਹਿਬ, ਇੱਥੇ ਆਪਾਂ ਲਹਿਰੇ ਮਿਲਦੇ ਨੇ ਤੇ ਅੱਧੀ ਰਾਤ ਵਗਦੀ ਜਦ ਵੀ ਆਪਣੇ ਨਾਲ ਖੜੇ ਨੇ, ਦਿਨ ਚ ਵਗਦੀ ਜਦ ਵੀ ਆਪਣੇ ਨਾਲ ਖੜੇ ਨੇ। ਮੈਂ ਇਹੀ ਕਰਦਾ ਵੀ ਜਿੰਨਾ ਵੀ ਵਿਕਾਸ ਮੰਤਰੀ ਸਾਹਿਬ ਨੇ ਕੀਤਾ ਆਪਣਾ, ਕਿਸੇ ਹੋਰ ਪਾਰਟੀ ਨੇ ਬਿਲਕੁਲ ਨਹੀਂ ਕੀਤਾ। ਇਹ ਸਾਡੇ ਹਮਦਰਦ ਵੀ ਨੇ। ਇੱਕ ਮੇਰੇ ਗੱਲ ਯਾਦ ਆ ਗਈ ਸੀ ਗੱਲ ਤੇ, ਇੱਕ ਪੁਰਾਣੀ ਬਾਤ ਹੈ ਬਈ, ਧਿਆਨ ਤਾਂ ਸੁਣਿਓ, ਬਾਤ ਸੁਣਿਓ। ਇੱਕ ਬਾਬਾ ਆ ਗਿਆ ਬਾਣਾ ਸਾਰਾ ਕੀ ਜੂਬਾ ਹੈ, ਜੂਬਾ ਆ ਕੇ ਬੈਠ ਗਿਆ, ਬਾਤ ਸੁਣਿਓ, ਕੱਲਾ ਉਹ ਬੈਠਿਆ ਤਾਂ ਦੋ ਚਾਰ ਮਿੱਤਰ ਖੇਤ ਮਾ ਲਾ ਕੇ ਜਾਣਾ, ਉਹ ਕੱਲੇ ਬਾਬਾ ਬੈਠਿਆ ਕੀ ਬਾਤ ਹੈ ਵੀ ਆਪਾਂ ਨੂੰ ਪੁੱਛਾਂ। ਅੱਛਾ, ਉਹ ਗਏ ਗਾਮ ਕੇ, ਉਹ ਕਹੇ ਬੋਲੋ ਤੁਹਾਨੂੰ ਕੀ ਪ੍ਰੋਬਲਮ ਹੈ? ਉਹ ਕਹੇ ਜੀ ਮੇਰੀ ਤਾਂ ਮੈਥ ਨਹੀਂ ਮਿਲਦੀ। ਕੋਈ ਕਹੇ ਸਕੂਲ ਮਾ ਮੇਰਾ ਬੱਚਾ ਨਹੀਂ ਜਾਂਦਾ। ਅੱਛਾ, ਕੋਈ ਕਹੇ ਵੀ ਮੈਨੂੰ ਯਾ ਪ੍ਰੋਬਲਮ ਆ, ਉਹ ਨਹੀਂ ਕਰੋਵੇਗਾ ਜਾਂ ਮੇਰਾ ਲਵਾ ਰਾਤ ਕੀ ਰਾਤ ਕੀ ਟੁੱਟ ਗਈ ਹੈਗਾ। ਜਾ ਕੇ ਬਾਤ ਸੁਣ ਲਿਆ, ਆਪਣਾ ਬੱਚਾ ਦਾ ਮਸਲਾ ਜੀ, ਮੈਂ ਕਾ ਮਸਲਾ ਦੁੱਧ ਵੀ ਦੇਣ ਲੱਗ ਜਾਈਏ, ਸਕੂਲ ਮਾ ਵੀ ਲੱਗ ਜਾਏਗੀ ਜਾਣਾ। ਜੇ ਦੇਖਿਆ ਬਗਾ ਸਾਰੇ ਕਿ ਲੋਕਾਂ ਨੂੰ ਸਾਰਿਆਂ ਨੂੰ ਵੀ ਜਦੋਂ ਬਹੁਤ ਹੀ ਸ਼ਕਤੀਸ਼ਾਲੀ ਬੰਦਾ ਵੀ ਆਪਾਂ ਇਸ ਗੱਲੇ ਚੱਲਾਂਗੇ ਸਾਰੇ। ਅਸੀਂ ਜੇ ਦੋ ਬਗਾ ਸਾਰੇ ਕੇ ਲੋਕ ਇਕੱਠੇ ਚੱਲ ਪੜੇ, ਚੱਲ ਪੜੇ। ਜੇ ਬਾਤ ਸੁਣੋ ਵੀ ਮੇਰੇ ਗੱਲਾਂ ਕੀ ਕਰੋਗੇ, ਮੈਂ ਤਾਂ ਵਕਤ ਬੰਦਾ ਬਾਤ ਸੁਣਦਾ ਵੀ ਉਰੇ ਰਹੋ, ਉਰੇ ਆਪਣਾ ਰਹਿਣ ਸਹਿਣ ਕਰਦੇ ਵਧੀਆ ਰਹੋਗੇ, ਨਾ ਵੀ ਮੈਂ ਤੇਰੇ ਗੱਲਾਂ ਚੱਲ ਲੱਗੇਗਾ। ਬੱਗੇ ਜਦ ਖਾਸੀ ਕਿਲੋਮੀਟਰ ਬੱਗੇ, ਉਸ ਨੂੰ ਕੀ ਕਰਿਆ ਬਾਬਾ ਨੇ ਵੀ ਸੋਨਾ ਕੇ ਢੇਰ ਚਾਂਦੀ ਕੇ ਢੇਰ ਲਾ ਦਿਏ ਸੁਰ ਮੈਂ ਚਾਂਦੀ ਕੇ ਢੇਰ ਲਾ ਦਿਏ। ਜੇ ਬਾਤ ਸੁਣ ਸੀ ਮੇਰੇ ਵਰਗੇ ਲਾਲਚੀ ਬੰਦੇ ਦੇ ਉਹ ਤਾਂ ਚੂਣ ਕਰਨ ਲਾ ਕੇ ਬੋਲ ਜੇ ਗੱਲਾਂ ਇਕੱਠੀ ਕਰਨ। ਅੱਛਾ, ਉਹ ਕਹਾਂ ਵੀ ਆਪਾਂ ਨੂੰ ਕਰਾਉਣਾ ਕੀ ਹੈ, ਬਾਤ ਸੁਣੇ ਆਪਣਾ ਕੰਮ ਤਾਂ ਸਾਰਾ ਹੋ ਹੀ ਗਿਆ ਹੈਗਾ। ਬਾਤ ਸੁਣੇ ਜਦੋਂ ਬਾਤ ਜਦੋਂ ਕਿਲੋਮੀਟਰ ਫਿਰ ਅੱਗੇ ਗਏ, ਅੱਗੇ ਸੋਨਾ ਕੇ ਢੇਰ ਲਾ ਦੀਏ, ਜਿਸੇ ਸੌ ਪੰਜਾਹ ਰਹੇ ਤੇ ਬਾਤ ਸੁਣ ਲਏ, ਉਹਨਾਂ ਨੂੰ ਵੀ ਕੀ ਕਰਿਆ ਬਈ ਉਹ ਸੋਨਾ ਕੇ ਢੇਰ ਚੁੱਕਿਆ, ਆਪਾਂ ਕਰਾਉਣਾ ਕੀ, ਆਪਣਾ ਕੰਮ ਤੋਂ ਬਣੋ ਗਿਆ। ਅੱਗੇ ਕਿਲੋਮੀਟਰ ਤੇ ਤਾਂ ਬੱਗੇ ਹੀਰਾ ਮੋਤੀਆਂ ਗਿਆ ਲਾ ਕੇ ਢੇਰ, ਉਹ ਵੀ ਚੁਗ ਲਈਏ ਤੈਨੂੰ ਬਾਤ ਤੁਸੀਂ ਬੰਦੇ ਦੋ ਤਿੰਨ ਰਹਿ ਗਏ ਤਾਂ ਗੱਲਾਂ ਬਾਤ ਸੁਣੇ। ਉਹ ਕਹਾ ਵੀ ਥਾਵੇਂ ਬਾਤ ਸੁਣ ਵਾਪਸ ਵਗ ਜਾਓਗੇ ਯਾਰ। ਉਹ ਕਹਾ ਨਹੀਂ ਬਤਾਓ ਯਾਰ ਤਵੇਂ ਜੋ ਹੀਰੇ ਸੋਨਾ ਔਰ ਮੋਤੀ ਦੇਣ ਵਾਲਾ ਕਾ ਬਾਤ ਸੁਣਿਓ, ਜਦ ਮਾ ਓਏ ਮਾ ਮਾਰਾ ਗੱਲਾਂ ਕਾ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਬਾਤ ਸੁਣਿਓ ਵੀ ਆਪਾਂ ਨੂੰ ਤਾਂ ਬਾਤ ਸੁਣੀ ਇਸਕਾ ਗੱਲ ਪੱਲਾ ਫੜ ਲਿਓ, ਜੇ ਆਪਾਂ ਨੂੰ ਕਾਮਯਾਬ ਹੋਣਾ ਬਾਤ ਸੁਣੋ, ਇਸ ਤੋਂ ਵਧੀਆ ਮੰਤਰੀ ਆਪਾਂ ਨੂੰ ਕੋਲ ਮਿਲੇਗਾ, ਇਸ ਤੋਂ ਵਧੀਆ ਕੀ ਦੇ ਸਕਾ ਆਪਾਂ ਨੂੰ ਮੇਨ ਗੱਲ ਹੈ।
ਆਪਾਂ ਬਹੁਤ ਭਾਗਸ਼ਾਲੀ ਬੰਦੇ ਆ ਵੀ ਆਪਾਂ ਨੂੰ ਇਸ ਤਰ੍ਹਾਂ ਦਾ ਮੰਤਰੀ ਮਿਲਿਆ, ਅਸੀਂ ਪੂਰੇ ਜੀ ਦੋਵੇਂ ਬਾਂਹ ਪਕੜ ਕੇ ਬਾਤ ਸੁਣਿਆ, ਆਪਾਂ ਕੋਈ ਵੀ ਕੰਮ ਕਰਾ ਸਕਾਂ। ਔਰ ਜੇ ਕੋਈ ਕੁਝ ਅਧੂਰਾ ਕੰਮ ਰਹੇ ਉਹਨੂੰ ਬਤਾ ਦਿਓ। ਬਾਤ ਸੁਣੇ ਮੰਤਰੀ ਸਾਹਿਬ ਆਪਣਾ ਵਿਚਾਰਾ ਬੈਠੇ, ਮੇਰਾ ਕੰਮ ਨਹੀਂ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੀ ਮੈਂ ਇਸਕੀ ਸਿਫਤ ਕਰ ਸਕੂੰ ਨਹੀਂ ਮੰਤਰੀ ਸਾਹਿਬ ਕੀ और ਆਮ ਆਦਮੀ ਪਾਰਟੀ ਕੇ ਵਰਕਰਾਂ ਕੀ, ਇਤਨੀ ਥੋੜੀ ਹੈ ਬਾਤ ਸੁਣਿਆ। ਸਾਰੇ ਕਈ ਕੇ ਬਜਾ ਰਾਮਚੰਦਰ ਜੀ ਬੈਠੇ ਹੈ, ਰਾਮਚੰਦਰ ਜੀ ਲਾ ਕੇ ਕਹਿੰਦੇ ਬਾਤ ਸੁਣੇ ਜਾਂ ਟਾਲ ਨਹੀਂ ਵੀ ਇਹ ਬਾਤ ਹੈ। ਉਹ ਕਹਾ ਯਾਰ ਬਾਤ ਸੁਣੋ, ਕੰਮ ਨਹੀਂ ਬਾਹਰ ਬਣਨ ਦਿੰਦੇ, ਕੋਈ ਹੋਰ ਨਹੀਂ ਬਣਨ ਦਿੰਦੇ। ਮੈਂ ਕਿਹਾ ਰਾਮਚੰਦਰ ਜੇ ਕੰਮ ਆ ਥੋੜੀ ਬਹੁਤੀ ਦੋ ਚਾਰ ਬੰਦੇ ਕੰਮ ਰੁਕਾਵਟ ਪਾਉਣ ਨਾਲ ਨਾ ਹੋ ਫਿਰ ਵੀ ਸਵਾਦ ਨਹੀਂ ਆਉਂਦਾ। ਉਹ ਕਹਿੰਦਾ ਨਿਊ ਕਿਸ ਤਰ੍ਹਾਂ ਯਾਰ? ਮੈਂ ਕਿਹਾ ਮੈਂ ਤੈਨੂੰ ਸਟੇਜ 'ਤੇ ਬਤਾਊਂਗਾ ਕਦੇ। ਇੱਕ ਵਾਰੀ ਕੀ ਥਾ, ਗੁਰਦਾਸ ਮਾਨ ਦਾ ਖਾਣਾ ਲਾ ਰਿਹਾ ਥਾ। ਅੱਛਾ ਤਿੰਨ ਚਾਰ ਬੰਦੇ ਬੈਠੇ ਹੋ, ਯਾਰ ਆਪਾਂ ਗੁਰਦਾਸ ਮਾਨ ਨੂੰ ਨਾ ਸੁਣ ਕੇ ਆਵਾਂ। ਉਹ ਕਹਾ ਵੀ ਚੱਲ। ਉਹ ਗੁਰਦਾਸ ਮਾਨ ਨੂੰ ਸੁਣ ਅੱਗੇ ਰਾਵਾਂ ਜਾਂ ਜਾਂਦੇ ਲਾ ਕੇ ਤੀਨ ਕਾ ਕਿਸ ਤਰ੍ਹਾਂ ਦਾ ਉਹ ਵੀ ਬਾਤ ਸੁਣਿਓ ਵੀ ਤਾਂ ਨਜ਼ਾਰਾ ਫੇਰ ਆਵੇਗਾ, ਚੰਗਾ ਵਧੀਆ ਸੱਭਿਆਚਾਰਕ ਪ੍ਰੋਗਰਾਮ ਪ੍ਰੋਗਰਾਮ ਹੋ ਔਰ ਨਾ ਕੋਈ ਨਾ ਲੜਾਈ ਝਗੜਾ ਹੋ, ਕੋਈ ਹੋਰ ਨਾ ਹੋ, ਔਰ ਸ਼ਾਂਤੀ ਦਾ ਬਟਾ ਦੇਖਾਂਗਾ ਵੀ ਠੀਕ ਹੈ। ਉਹ ਦੂਸਰਾ ਨੂੰ ਆ ਗਿਆ ਪੁੱਛਣ ਵੀ ਤੈਨੂੰ ਕਹਿੰਦੇ ਤਾਂ ਦਿਓ ਕੋ ਬਾਤ ਸੁਣੀ ਉਰੇ ਜਾਣ ਸਾਰਾ ਲੱਠ ਲੱਠ ਤੋਂ ਲੋਕ ਹੋ ਜਾਏ और टोल में टोल हो जाए। मैं करूँ शांति करो शांति करो, कहवी तो नजारा फिर आवेगा। उसकी कहने भी दो चार बंदे हो, कोई खास बात नहीं, बात सुनो सारे एक मुठों का काम करा ले बात सुनो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਿੱਕੀ ਵੀਰੇ,
ਹਲੋ, ਜਿਸ ਤਰ੍ਹਾਂ ਸ੍ਰੀ ਸੁਭਾਸ਼ ਜੀ ਨੇ ਮੇਰੇ ਖਿਆਲ ਸਾਰਾ ਕੁਝ ਹੀ ਬਿਆਨ ਕਰ ਦਿੱਤਾ ਹੈ, ਬੰਦ ਮੁੱਠੀ ਦੇ ਵਿੱਚ ਸਾਰਾ ਕੁਝ ਆਪਣੀਆਂ ਉਹ ਦੱਸੀਆਂ ਨੇ।
ਬਹੁਤ ਵਧੀਆ ਵੀਰੇ। ਹਾਂ ਵਿੱਕੀ ਵੀਰੇ, ਹਾਂ
ਸੋ ਮੈਂ ਦੁਬਾਰਾ ਫਿਰ ਇੱਕ ਵਾਰ, ਜਿਵੇਂ ਪਾਣੀਆਂ ਵਾਲੇ ਮੰਤਰੀ ਕਿਹਾ ਜਾਂਦਾ ਹੈ ਸਾਡੇ ਐਮਐਲਏ ਸਾਹਿਬ ਨੂੰ, ਕੈਬਨਿਟ ਮੰਤਰੀ ਜੀ ਨੂੰ, ਜਿਵੇਂ ਮੈਂ ਪਹਿਲਾਂ ਵੀ ਬੋਲ ਕੇ ਹਟਿਆ, ਕਹਿੰਦਾ ਕੋਈ ਆਖਦਾ ਸੂਆ ਤੇ ਕੋਈ ਛੋਟੀ ਨਹਿਰ ਕੁੜੇ, ਕੋਈ ਆਖਦਾ ਸੂਆ ਤੇ ਕੋਈ ਛੋਟੀ ਨਹਿਰ ਕੁੜੇ, ਪਿੰਡ ਵਿੱਚੋਂ ਵੀ ਲੰਘ ਗਿਆ ਨਾਲੇ ਲੰਘ ਗਿਆ ਸ਼ਹਿਰ ਕੁੜੇ, ਪੱਕਾ ਸਰੀਆ ਵਿੱਚ ਨਹਿਰ ਦੇ ਥੱਲੇ ਪਾ ਦਿੱਤਾ, ਸ੍ਰੀ ਬਰਿੰਦਰ ਕੁਮਾਰ ਗੋਇਲ ਜੀ ਲੈਂਟਰ ਪੱਕਾ ਪਾ ਦਿੱਤਾ, ਸ੍ਰੀ ਬਰਿੰਦਰ ਕੁਮਾਰ ਗੋਇਲ ਜੀ ਲੈਂਟਰ ਪੱਕਾ ਪਾ ਦਿੱਤਾ।
ਕਿੱਥੇ ਵੀਰੇ? ਅਸੀਂ ਪ੍ਰੋਗਰਾਮ ਨੇ ਅੱਠ ਨੌ ਪਿੰਡਾਂ 'ਚ, ਮਕਰੌੜ ਸਾਹਿਬ ਪਹੁੰਚਣਾ ਦੋ ਵਜੇ। ਮਕਰੌੜ ਦਾ ਤੁਹਾਨੂੰ ਪਤਾ ਤੇਰਾ ਜਾਣਾ ਪੰਚਾਇਤ ਘਰਾਂ 'ਚ, ਪਿੰਡਾਂ 'ਚ ਪ੍ਰੋਗਰਾਮ ਨੇ। ਮਕਰੌੜ ਜਿੱਥੇ ਘੱਗਰ ਹੈ, ਦੋ ਵਜੇ ਜਾਣਾ ਪਿੰਡ 'ਚ। ਹਾਂ ਕਰ ਲਾਂਗੇ, ਜਾ ਆਵਾਂਗੇ, ਕੋਈ ਨਹੀਂ,
ਸੋ ਬੇਨਤੀ ਕਰਦਾ ਜੀ ਸ੍ਰੀ ਬਰਿੰਦਰ ਕੁਮਾਰ ਗੋਇਲ ਜੀ, ਕੈਬਨਿਟ ਮੰਤਰੀ ਪੰਜਾਬ।
ਜਾ ਆਵਾਂਗੇ।
ਪਿੰਡ ਬਸ਼ਹਿਰਾ ਦੇ ਸਮੁੱਚੀ ਗ੍ਰਾਮ ਪੰਚਾਇਤ, ਸਾਰੇ ਹੀ ਪਾਰਟੀ ਦੇ ਆਗੂ ਸਾਹਿਬਾਨ, ਇੱਥੇ ਹਾਜ਼ਰ ਸਾਰੇ ਵੀਰੋ ਭੈਣੋ, ਸਟੇਜ ਤੇ ਮਾਸਟਰ ਜੀ ਨੇ, ਬਿੱਲੇ ਨੇ, ਸਾਡੇ ਪੁਰਾਣੇ ਸਾਥੀ ਸੁਭਾਸ਼ ਬੰਗਾ ਜੀ ਨੇ ਖਾਸਾ ਕੁਝ ਕਹਿਤਾ।
ਤੇ ਸ਼ਾਇਦ ਮੈਂ ਇਸ ਕਾਬਲ ਨਹੀਂ ਹਾਂ,
ਸਤਿ ਸ਼੍ਰੀ ਅਕਾਲ ਜੀ।
ਪਰ ਮੈਂ ਇਹ ਸਮਝਦਾ
ਦੋ ਮਿੰਟ ਰੁਕੋ ਸਰ ਸਾਹਿਬ।
ਕਿ ਜੋ ਕੁਝ ਵੀ ਹੈ ਉਹ ਤੁਹਾਡੇ ਕਰਕੇ ਹੈ,
ਜੋ ਕਿਹਾ ਉਹ ਵੀ ਸੱਚ ਹੈ ਜੀ।
ਕੰਮ ਹੋਣ ਲੱਗ ਰਹੇ ਜੀ, ਝੂਠੀ।
ਪਰ ਪਹਿਲ ਤੁਹਾਡੀ ਹੈ। ਪਹਿਲਾਂ ਤੁਸੀਂ ਵੋਟਾਂ ਪਾਈਆਂ ਮੈਨੂੰ, ਤੁਸੀਂ ਮੈਨੂੰ ਇਸ ਕਾਬਲ ਕੀਤਾ ਕਿ ਮੈਂ ਕੁਝ ਕਰ ਸਕਾਂ। ਮੇਰੀ ਗੱਲ ਬਾਅਦ ਦੇ ਵਿੱਚ ਆਉਂਦੀ ਹੈ, ਪਹਿਲਾਂ ਤੁਹਾਡੀ ਆਉਂਦੀ ਹੈ। ਕਈ ਵਾਰੀ ਸੋਚਦੇ ਹੁੰਦੇ ਆ, ਮਨ ਵੀ ਇਸ ਤਰ੍ਹਾਂ ਹੁੰਦਾ ਵੀ ਦੇਖੋ ਅਸੀਂ ਕਿਸੇ ਵੱਡੀ ਉਸ ਚੋਂ ਨਹੀਂ ਤੇ ਇੱਕ ਆਮ ਆਦਮੀ ਸੀ, ਤੇ ਆਮ ਆਦਮੀ ਹੋਣ ਦੇ ਨਾਤੇ ਵੀ ਤੁਸੀਂ ਐਡਾ ਵੱਡਾ ਜੋ ਵਿਸ਼ਵਾਸ ਕੀਤਾ। ਹੁਣ ਦੇਖੋ, ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਦਾ, ਕਈ ਲੋਕ ਸਾਡੇ ਸਾਹਮਣੇ ਜਿਹੜੇ ਖੜੇ ਸੀ ਤਾਂ ਉਹ ਮੈਨੂੰ ਲੋਕ ਕਹੀ ਜਾਂਦੇ ਤਾਂ ਹਸਤੀਆਂ ਨੇ ਜੀ, ਇਹਨਾਂ ਹਸਤੀਆਂ ਦੇ ਮੁਕਾਬਲੇ ਖੜੇ ਆ। ਪਰ ਮੇਰੀ ਸੋਚ ਹਮੇਸ਼ਾ ਇਹ ਰਹੀ ਹੈ, ਹਸਤੀ ਕੋਈ ਨਹੀਂ ਹੁੰਦੀ, ਹਸਤੀ ਤੁਸੀਂ ਲੋਕ ਹੋ। ਤੁਸੀਂ ਜਿਹਨੂੰ ਮਰਜ਼ੀ ਚੱਕ ਕੇ ਅਰਸ਼ ਤੇ ਬਿਠਾ ਦਿਓ ਤੇ ਜਿਹਨੂੰ ਮਰਜ਼ੀ ਚੱਕ ਕੇ ਫਰਸ਼ ਤੇ ਬਿਠਾ ਦਿਓ। ਸੋ ਲੋਕ ਵੱਡੇ ਨੇ, ਤੁਸੀਂ ਵੱਡੇ ਹੋ। ਸੋ ਅੱਜ ਸਾਰੇ ਨਗਰ ਨੂੰ ਵਧਾਈ ਇਸ ਚੀਜ਼ ਦੀ ਹੈ। ਇਕੱਲੀ ਵਧਾਈ ਇਹ ਨਹੀਂ ਕਿ ਆਪਾਂ ਇਹ ਪੰਚਾਇਤ ਘਰ ਬਣਾਉਣ ਜਾ ਰਹੇ ਹਾਂ, ਇਕੱਲੀ ਇਸ ਚੀਜ਼ ਦੀ ਵਧਾਈ ਨਹੀਂ ਹੈਗੀ। ਇਸ ਚੀਜ਼ ਦੀ ਵਧਾਈ ਹੈ ਕਿ ਕਾਫੀ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ, ਲੰਬੀ ਉਡੀਕ ਤੋਂ ਬਾਅਦ ਇਹ ਆਪਣਾ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ। ਨਹੀਂ ਤਾਂ ਸਹੀ ਗੱਲ ਇਹ ਆ, ਇਹ ਨੌਬਤ ਆ ਗਈ ਸੀ ਕਿ ਫਿਰ ਕਿਸੇ ਹੋਰ ਪਿੰਡ ਬਣਾ ਦਿਓ ਜੇ ਆਪਾਂ ਤਿਆਰ ਨਹੀਂ ਹੈਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਤੇ ਉਮੀਦ ਕਰਦਾ, ਦੇਖੋ ਕੰਮਾਂ ਦੀ ਚਿੰਤਾ ਨਾ ਕਰੋ, ਪਰ ਰਹੋ ਸਾਰੇ ਇਕੱਠੇ ਹੋ ਕੇ, ਇਕੱਠੇ ਹੋ ਕੇ ਫੈਸਲੇ ਕਰੋ। ਜਿਹੜਾ ਕੰਮ ਹੈ ਮੈਂ ਤੁਹਾਡੇ ਬਿਨਾਂ ਕਹੇ ਵੀ ਕਰਕੇ ਦੇ ਰਿਹਾ ਤੇ ਜਿਹੜਾ ਤੁਸੀਂ ਕਿਹਾ ਉਹ ਤਾਂ ਕਰਕੇ ਦੇਣਾ ਹੀ ਦੇਣਾ। ਔਰ ਮੈਂ ਸਮਝਦਾ ਕੋਈ ਕੰਮ ਬਕਾਇਆ ਨਹੀਂ ਰਹਿ ਗਏ, ਬਹੁਤ ਕੰਮ ਹੋਏ ਨੇ। ਆ ਸਟੇਡੀਅਮ ਦੀ ਗੱਲ ਕੀਤੀ ਹੈ, ਸਟੇਡੀਅਮ ਤੇ ਤੁਸੀਂ ਕੀ ਸਮਝਦੇ ਹੋ ਕਿੰਨੇ ਪੈਸੇ ਲੱਗ ਜਾਣਗੇ? ਦੱਸੋ ਕਿੰਨੇ ਪੈਸੇ ਸੋਚਦੇ ਹੋ ਤੁਸੀਂ? ਦੱਸੋ।
ਬੋਲ ਸਰਪੰਚ ਦੱਸ।
ਕਰੋੜ ਤੋਂ ਪਲੱਸ ਹੀ ਜਾਵੇਗਾ ਜੀ।
ਹੈ
ਕਰੋੜ ਤੋਂ ਪਲੱਸ ਹੀ ਜਾਵੇਗਾ ਜੀ, ਜੋ ਅੰਦਾਜ਼ਾ ਜੀ।
ਅੱਛਾ,
हाँ, जब शुरू में तो शुरुआत में जो मर्जी ला के कर देंगे।
ਪਰ ਜਿਹੜੀਆਂ ਪਹਿਲਾਂ ਕਦੇ ਸਟੇਡੀਅਮ ਬਣੇ ਨੇ ਨਾ ਕਿਸੇ ਪਿੰਡਾਂ ਦੇ ਵਿੱਚ, ਜਾਂ ਤਾਂ ਇੱਕ ਟਰੈਕ ਬਣ ਗਿਆ, ਠੀਕ ਆ, ਇੱਕ ਚਾਰ ਦੀਵਾਰੀ ਹੋ ਗਈ, ਵੱਧ ਤੋਂ ਵੱਧ ਇੱਕ ਵਾਲੀਬਾਲ ਦਾ ਹੋ ਗਿਆ, ਇਹ ਤੋਂ ਵੱਧ ਹੁੰਦਾ ਸੀ ਕੁਛ?
ਹਾਂਜੀ। ਹਾਂਜੀ। ਨਹੀਂ ਜੀ, ਨਹੀਂ ਜੀ।
ਇਹ ਸਾਰਾ ਦਸ ਕੁ ਲੱਖ ਦਾ ਜੁਗਾੜ ਸੀ।
ਹਾਂਜੀ।
ਹੁਣ ਤੁਹਾਡੇ ਪਿੱਛੇ ਜਿਹੜਾ ਸਟੇਡੀਅਮ ਦਾ ਹੈ ਉਹ ਬਾਹਠ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਲੱਗਣਾ। ਇਸ ਤਰ੍ਹਾਂ ਦਾ ਸਟੇਡੀਅਮ ਬਣਨਾ ਹੈ ਜਿਹਨੂੰ ਦੇਖ ਕੇ ਬੱਚਿਆਂ ਦਾ ਜੀ ਕਰੂਗਾ ਕਿ ਆਪਾਂ ਸਟੇਡੀਅਮ ਦੇ ਵਿੱਚ ਜਾਈਏ, ਕਿਉਂਕਿ ਕੋਈ ਵੀ ਚੀਜ਼ ਜੇ ਸਕੂਲ ਨੇ, ਹੁਣ ਅਸੀਂ ਸਕੂਲਾਂ ਤੇ ਧਿਆਨ ਦਿੱਤਾ, ਜੇ ਸਕੂਲ ਦੇ ਵਿੱਚ ਮਾਹੌਲ ਨਹੀਂ ਹੈ, ਸਕੂਲ ਦੇ ਵਿੱਚ ਸਹੀ ਕਮਰੇ ਨਹੀਂ ਹੈਗੇ, ਸਕੂਲ ਦੇ ਵਿੱਚ ਸਹੀ ਲੈਬਾਂ ਨਹੀਂ ਹੈਗੀਆਂ, ਕੰਪਿਊਟਰ ਲੈਬ ਨਹੀਂ, ਸਾਇੰਸ ਲੈਬ ਨਹੀਂ, ਤਾਂ ਬੱਚੇ ਪੜ੍ਹਨੇ ਨਹੀਂ ਜਾਂਦੇ, ਬੱਚਿਆਂ ਦਾ ਜੀ ਨਹੀਂ ਕਰਦਾ। ਸੋ ਅੱਜ ਸਮਾਂ ਅਜਿਹਾ ਹੈ ਕਿ ਮਾਹੌਲ ਚਾਹੀਦਾ, ਉਸ ਤਰ੍ਹਾਂ ਦਾ ਵਾਤਾਵਰਣ ਚਾਹੀਦਾ ਜਿਹਾ ਜਿਹਾ ਕੰਮ ਹੋਵੇ। ਸੋ ਜੇ ਸਟੇਡੀਅਮ ਬਿਲਕੁਲ ਚੰਗੇ ਢੰਗ ਦੇ ਨਾਲ, ਉਹਦੇ 'ਚ ਟਰੈਕ ਵੀ ਹੋਵੇ, ਉੱਥੇ ਲਾਈਟਾਂ ਵੀ ਲੱਗੀਆਂ ਹੋਣ, ਉੱਥੇ ਫੈਂਸਿੰਗ ਵੀ ਹੋਵੇ, ਸਾਰੇ ਤਰ੍ਹਾਂ ਦੇ ਗਰਾਊਂਡ ਹੋਣ, ਤਾਂ ਮੱਲੋ ਮੱਲੀ ਜੀ ਕਰਦਾ ਬੰਦੇ, ਸਿਆਣੇ ਲੋਕ ਵੀ ਜਾ ਕੇ ਬਹਿ ਜਾਣਗੇ ਉੱਥੇ।
ਹੈਲੋ, ਹਾਂਜੀ, ਹੁਕਮ ਕਰੋ। ਇਸ ਟਾਈਮ ਤਾਂ ਬਸਹਿਰਾ ਪਿੰਡਾਂ 'ਚ ਹੈ, ਪਿੰਡਾਂ 'ਚ
ਸੋ ਇਸ ਤਰ੍ਹਾਂ ਦਾ ਸਟੇਡੀਅਮ ਹੈ ਜਿਹੜਾ ਤੁਹਾਨੂੰ
ਕੋਈ ਨਹੀਂ।
ਉਹ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਹੀ ਮਹੀਨਿਆਂ ਦੇ ਵਿੱਚ ਉਹ ਵੀ ਬਣਾ ਕੇ ਦੇਣਾ ਸੀ। ਬਾਕੀ ਤੁਹਾਡੀ ਆਹ ਸੜਕ ਸੀ ਜਿਹੜੀ ਰਾਤ ਹਰਿਆਣੇ ਨੂੰ ਜਾਂਦੇ ਆ ਨਾ ਟਨਾ ਟਨ, ਹੁਣ ਮਿੰਟਾਂ ਦੇ ਵਿੱਚ ਪਹੁੰਚਦੇ ਉੱਥੇ, ਇਹ ਵੀ ਹੋ ਗਈ ਹੈ। ਸੋ ਜਿਹੜੀਆਂ ਸੜਕਾਂ ਰਹਿ ਗਈਆਂ ਉਹ ਵੀ ਅਸੀਂ ਛੇਤੀ ਤਿਆਰ ਕਰਨ ਜਾ ਰਹੇ ਹਾਂ। ਇਹ ਮੈਂ ਦੇਖੀ ਜਾਂਦੇ ਕਰਾਂਗੇ, ਸਾਰੇ ਕੰਮ ਕਰਕੇ ਦਵਾਂਗੇ। ਦੇਖੋ ਹੌਲੀ ਹੌਲੀ ਜਿਸ ਤਰ੍ਹਾਂ ਨੰਬਰ ਆਈ ਜਾਂਦਾ, ਕਿਉਂਕਿ ਮੇਨ ਜਿਹੜੀ ਸਮਝਦਾ ਸੀ ਮੈਂ ਗੱਲ ਆਪਣੇ ਹਲਕੇ ਦੀ, ਮੇਨ ਗੱਲ ਸੀ ਖੇਤਾਂ ਨੂੰ ਪਾਣੀ,
ਹਾਂਜੀ।
ਮੇਨ ਗੱਲ ਸੀ ਪੀਣ ਵਾਲੇ ਪਾਣੀ। ਸੜਕ ਤੇ ਕਿਸੇ ਟਾਈਮ ਟੁੱਟੀ ਤੇ ਚੱਲਿਆ ਜਾ ਸਕਦਾ,
ਹਾਂਜੀ।
ਪਰ ਜਿਹੜਾ ਖੇਤਾਂ ਨੂੰ ਪਾਣੀ ਦਿੱਤਾ, ਹੁਣ ਧਰਤੀ ਹੇਠਲਾ ਪਾਣੀ ਤਾਂ ਨਹੀਂ ਕੱਢਦੇ, ਮੋਟਰਾਂ ਤਾਂ ਨਹੀਂ ਚਲਾਉਂਦੇ ਹੁਣ, ਹੈਂ?
ਨਹੀਂ ਜੀ, ਹੁਣ ਤਾਂ ਜੀ ਜਿੱਥੇ ਮੋਰੀਆਂ ਲੱਗੀਆਂ ਨੇ ਸੁੰਡ ਕੇ ਡਿੱਗ ਰਹੇ, ਪਾਣੀ ਪਾਣੀ ਪੂਰਾ ਹੋ ਰਿਹਾ ਜੀ, ਮੋਟਰਾਂ ਬੰਦ ਨੇ ਜੀ।
ਬਸ ਜਿਵੇਂ ਮਰਜ਼ੀ ਲਾ ਲਓ ਪਾਣੀ, ਜਿੰਨਾ ਮਰਜ਼ੀ ਲਾ ਲਓ, ਤੁਹਾਨੂੰ ਕੋਈ ਨਹੀਂ ਪੁੱਛਦਾ ਇੱਥੇ, ਲਾ ਲਓ। ਸੋ ਨਹਿਰੀ ਪਾਣੀ ਦੇ ਨਾਲ ਮੈਂ ਉੱਥੇ ਵੀ ਜ਼ਿਕਰ ਕੀਤਾ ਸੀ, ਨਾਲੇ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਦਾਣੇ ਵੱਧ ਹੁੰਦੇ ਨੇ ਤੇ ਧਰਤੀ ਹੇਠਲਾ ਪਾਣੀ ਬਚਦਾ, ਫਿਰ ਬਿਜਲੀ ਨਾਲ ਬਚਦੀ ਹੈ। ਸੋ ਇਹ ਸਭ ਤੋਂ ਜ਼ਰੂਰੀ ਸੀ।
ਔਰ ਪੂਰੇ ਹਲਕੇ ਦੇ ਵਿੱਚ ਸਾਰੀ ਜਗ੍ਹਾ ਇਹ ਕੰਮ ਕਰਕੇ ਦਿੱਤੇ ਆ। ਜੇ ਕਿਤੇ ਕੋਈ ਕਮੀ ਰਹਿ ਗਈ, ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਵੀ ਤੁਹਾਡੇ ਦੱਸਣ ਕੰਨਿਓ ਕਮੀ ਹੋ ਸਕਦੀ ਆ, ਸਾਡੇ ਕਰਨ ਕੰਨਿਓ ਕਮੀ ਨਹੀਂ। ਹੁਣ ਜੇ ਕੋਈ ਦੱਸੂਗਾ ਨਹੀਂ ਫਿਰ ਤਾਂ ਗੱਲ ਦੂਸਰੀ ਆ। ਸੋ ਇਹ ਵੀ ਸਾਰੇ ਕੰਮ ਅਸੀਂ ਤੁਹਾਨੂੰ ਕਰਕੇ ਦੇਣੇ ਆ। ਬਾਕੀ ਜਿਹੜੀ ਹੁਣ ਵੱਡੀ ਗੱਲ ਕਰਨ ਜਾ ਰਹੇ ਹਾਂ ਅਸੀਂ ਕਿ ਸਿਹਤ ਦੀ, ਕਿਉਂਕਿ ਹਰ ਇੱਕ ਬੰਦਾ ਕੋਈ ਨਾ ਕੋਈ ਦਵਾਈ ਲੈਂਦਾ, ਢਿੱਲਾ ਮੱਠਾ ਰਹਿੰਦਾ, ਆਪਣੇ ਖਾਣ ਪਾਨ ਇਸ ਤਰ੍ਹਾਂ ਦੇ ਹੋ ਗਏ। ਚੁੱਪ ਕਰੋ ਇੱਕ ਮਿੰਟ,
ਇੱਕ ਮਿੰਟ ਰਾਜਵੀਰ,
ਕੀ ਪਹਿਲਾਂ ਦੱਸ ਦੇ ਕੀ ਗੱਲ ਤੂੰ ਦੱਸ।
ਚੁੱਪ ਕਰ ਇੱਕ ਮਿੰਟ ਬਾਈ।
ਜਿਹੜੀ ਦਵਾਈ ਦੀ ਗੱਲ ਆ, ਹੁਣ ਪਹਿਲਾਂ ਮੋਦੀ ਸਾਹਿਬ ਨੇ ਸ਼ੁਰੂ ਕੀਤਾ ਸੀ ਇੱਕ ਆਯੁਸ਼ਮਾਨ ਕਾਰਡ ਯੋਜਨਾ, ਪਤਾ ਨਹੀਂ ਕੁਛ ਇਹੀ ਜਿਹੀ ਕੀਤੀ ਸੀ,
ਹਾਂਜੀ ਹਾਂਜੀ।
ਪਰ ਆਹ ਸਾਰਾ ਨਗਰ ਬੈਠਿਆ ਦੱਸ ਦਿਓ ਉਹਦਾ ਫਾਇਦਾ ਕਿਸੇ ਨੂੰ ਮਿਲਿਆ?
ਨਹੀਂ ਜੀ ਮਿਲਿਆ ਜੀ।
ਜੇ ਕੋਈ ਉਹ ਕਾਰਡ ਜਾਂ ਲੈ ਕੇ ਵਗ ਜਾਂਦੇ, ਪਹਿਲਾਂ ਤਾਂ ਕਾਰਡ ਬਣਾਉਣ ਤੇ ਪੈਸੇ ਲੈ ਲਏ ਇਹਨਾਂ ਨੇ। ਕਾਰਡ ਬਣਾਉਣ ਵਗ ਜਾਂਦਾ ਅਗਲਾ, ਜਾਂ ਤਾਂ ਉਹਦਾ ਨਾਂ ਨਹੀਂ ਹੁੰਦਾ ਸੀ ਉਹਦੇ 'ਚ, ਨਾਂ ਹੁੰਦਾ ਤਾਂ ਕਾਰਡ ਬਣਾਈ ਦੇ ਪੈਸੇ ਲੈਂਦੇ ਸੀ। ਸੋ ਡਰਾਮਾ ਕੀਤਾ ਸੀ। ਹੁਣ ਅਸੀਂ ਅਸਲੀਅਤ ਦੇ ਵਿੱਚ ਕਰਨਾ ਦਸ ਲੱਖ ਰੁਪਏ ਦਾ ਬੀਮਾ ਇੱਕ ਪਰਿਵਾਰ ਦਾ, ਦਸ ਲੱਖ ਰੁਪਏ ਦਾ ਬੀਮਾ ਕਰਨਾ। ਜਿੰਨੇ ਪਰਿਵਾਰ ਦੇ ਮੈਂਬਰ ਨੇ ਸਾਰਿਆਂ ਦੀ ਜੇਬ ਦੇ ਵਿੱਚ ਕਾਰਡ ਹੋਊਗਾ, ਕਾਰਡ ਅਸੀਂ ਬਣਾ ਕੇ ਦੇਵਾਂਗੇ। ਵੈਸੇ ਤਾਂ ਮੈਂ ਕਹਿੰਦਾ ਉਹਨਾਂ ਲੋੜੇ ਨਾ ਪਵੇ, ਸਾਰੇ ਤੰਦਰੁਸਤ ਰਹਿਣ, ਪਰ ਜੇ ਕਿਤੇ ਪੰਜਾਬ 'ਚ ਲੋੜ ਪੈ ਜੇ, ਇੱਕ ਹਜ਼ਾਰ ਹਸਪਤਾਲ ਹੈ ਜਿਹੜਾ ਉਹ ਅਸੀਂ ਲਿਸਟਡ ਕਰ ਦੇਣਾ। ਸਾਢੇ ਪੰਜ ਸੌ ਹਸਪਤਾਲ ਕਰਤਾ, ਇੱਕ ਹਜ਼ਾਰ ਲਿਸਟਡ ਕਰ ਦੇਣਾ। ਕਿਤੇ ਲੋੜ ਪੈ ਜੇ ਤੁਹਾਨੂੰ, ਤੁਹਾਡੀ ਕਾਰਡ ਜੇਬ ਦੇ ਵਿੱਚ ਹੋਊਗਾ, ਇੱਕ ਪੈਸਾ ਨਹੀਂ ਕਿਸੇ ਦਾ ਲੱਗੂਗਾ। ਕਿਉਂਕਿ ਅਸੀਂ ਜੋ ਕਰਨਾ ਹੈ, ਅਸੀਂ ਸਹੀ ਮਨ ਦੇ ਨਾਲ ਕਰਨਾ, ਸਹੀ ਨੀਅਤ ਦੇ ਨਾਲ ਕਰਨਾ। ਅੱਜ ਜਿਵੇਂ ਬਿਜਲੀ ਦਾ ਕੀਤਾ ਸੀ, ਤੁਹਾਨੂੰ ਪਤਾ ਹੀ ਆ, ਕੀਤਾ ਤਾਂ ਪਹਿਲਾਂ ਕਾਂਗਰਸੀਆਂ ਨੇ ਵੀ ਸੀ, ਅਕਾਲੀਆਂ ਨੇ ਵੀ ਕੀਤਾ ਸੀ। ਹੁਣ ਜੇ ਐਸੀਆਂ ਨੂੰ ਦਿੱਤੀ ਦੀ ਬਿਜਲੀ, ਉਹਨਾਂ ਦੇ ਲਕੀਰਾਂ ਕਢਾ ਦਿੰਦੇ ਸੀ ਵਿਚਾਰਿਆਂ ਦੀਆਂ।
ਹੁਣ ਤਾਂ ਸਭ ਦੇ ਜ਼ੀਰੋ ਜ਼ੀਰੋ ਵੀ ਲਾਉਂਦੇ ਨੇ ਜੀ।
ਕਦੇ ਬਿਜਲੀ ਬੋਰਡ ਵਾਲੇ ਆ ਜਾਂਦੇ, ਤੇਰਾ ਲੋਡ ਚੈੱਕ ਕਰਦੇ ਆ,
ਹਾਂਜੀ।
ਤੇ ਕਦੇ ਸਰਟੀਫਿਕੇਟ ਲੈ ਕੇ ਆਓ। ਅਸੀਂ ਤਾਂ ਨਹੀਂ ਕੁਛ ਮੰਗਿਆ, ਨਾ ਕੋਈ ਸਰਟੀਫਿਕੇਟ, ਕਿਉਂਕਿ ਨੀਅਤ ਸਾਫ਼ ਸੀ।
ਨਹੀਂ ਜੀ।
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਕਿ ਅਸੀਂ ਕੋਈ ਲਾਰਾ ਲੱਪਾ ਨਹੀਂ ਲਾਉਣਾ, ਜੋ ਕਰਨਾ ਉਹ ਕਰਕੇ ਦੇਣਾ। ਸੋ ਇਸੇ ਤਰ੍ਹਾਂ ਹੁਣ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਹੈ, ਦਸ ਲੱਖ ਰੁਪਏ ਦਾ ਬੀਮਾ ਇੱਕ ਪਰਿਵਾਰ ਨੂੰ, ਰੱਬ ਨਾ ਕਰੇ ਕਦੇ ਲੋੜ ਪਵੇ ਤਾਂ ਤੁਹਾਨੂੰ ਕੋਈ ਚਿੰਤਾ ਨਹੀਂ, ਸਾਰੀ ਦਵਾਈ ਦਾ ਖਰਚਾ ਫਰੀ ਕਰ ਦਿਆਂਗੇ।
ਆਮ ਆਦਮੀ ਪਾਰਟੀ ਸ੍ਰੀ ਬਰਿੰਦਰ ਗੋਇਲ ਜੀ।
ਸੋ ਬਾਕੀ ਨੌਕਰੀਆਂ ਦੇ ਲਈ ਵੀ ਕਰ ਰਹੇ ਹਾਂ। ਪਹਿਲਾਂ ਪਚਵੰਜਾ ਹਜ਼ਾਰ ਨੌਕਰੀ ਦਿੱਤੀ ਹੈ ਤੇ ਟੋਬਿਆਂ ਦੀ ਸਫਾਈ ਦਾ ਕੰਮ ਵੀ ਕਰ ਰਹੇ ਹਾਂ। ਜਿਹੜੇ ਵੀ ਕੰਮ ਆਪਣੇ ਗਰਾਊਂਡ ਲੈਵਲ ਤੇ ਹੈਗੇ ਨੇ, ਅਸੀਂ ਸਾਰੇ ਤੁਹਾਨੂੰ ਕਰਕੇ ਦੇਣੇ ਨੇ। ਹੁਣ ਸੰਤੁਸ਼ਟ ਹੋ ਤੁਸੀਂ ਕੰਮਾਂ ਤੋਂ?
ਹਾਂਜੀ, ਦੱਸਿਆ ਜੀ, ਤੁਹਾਨੂੰ ਕੰਮਾਂ ਨੂੰ ਦੇਖ ਕੇ ਆਉਣਾ ਪੈ ਗਿਆ ਜੀ, ਦਰਸ਼ਨ ਪਾਉਣ ਤੁਹਾਡੇ ਜੀ।
ਹੈਂ? ਚਲੋ ਹਾਂ, ਬਿੱਲਾ ਠੀਕ ਕਹਿ ਰਿਹਾ ਸੀ, ਇਹਦੇ ਮਨ ਚੋਂ ਨਿਕਲ ਰਹੀ ਸੀ ਵੀ ਦੇਖੋ ਕੰਮਾਂ ਦੀ, ਕੰਮ ਭਾਵੇਂ ਕੋਈ ਕਰਦੇ, ਅਸੀਂ ਹਮੇਸ਼ਾ ਨੂੰ ਵੱਡਾ ਕਿਹਾ, ਪਰ ਕੰਮ ਹੋਣੇ ਚਾਹੀਦੇ।
ਹਾਂਜੀ,
ਸਾਹਿਬ ਜੀ, ਇੱਕ ਵਾਸਤੇ ਜੀ ਗੁਰੂ ਵਾਲਮੀਕ ਕਾ ਮੰਦਰ ਬਣਾਉਣਾ ਜੀ ਬਾਬੂ ਜੀ, ਕਿਸੇ ਨੇ ਨੁਕਤਾ ਚੱਕਿਆ ਜੀ
ਹਾਂ, ਬਣਾ ਦਿਆਂਗੇ
ਬਹੁਤ ਬਹੁਤ ਟਾਈਮ ਬਹੁਤ ਟਾਈਮ ਤੋਂ ਰਹਿ ਰਹੇ ਜੀ, ਬਣੇ ਨੇ ਜੀ।
ਮੰਦਰ, ਧਰਮਸ਼ਾਲਾ ਤਾਂ ਬਣਾ ਦਿਆਂਗੇ, ਧਰਮਸ਼ਾਲਾ ਤਾਂ ਬਣਾ ਦਿਆਂਗੇ।
ਹੈ ਜੀ,
ਮੰਦਰ ਨੂੰ, ਮੰਦਰ, ਗੁਰਦੁਆਰਾ,
ਸਭ ਮਸਾਲੇ ਵੀ ਬਣਵਾਉਣਾ ਜੀ ਕੋਈ।
ਧਰਮਸ਼ਾਲਾ ਹੀ ਹੈ। ਹਾਂ, ਕਰਦੇ ਕਰਦੇ ਆ ਲਿਖਣ ਬਾਅਦ ਵਿੱਚ ਕਰਦੇ।
ਹਾਂਜੀ ਹਾਂਜੀ, ਆ ਬਾਅਦ 'ਚ ਲਿਖਦੇ।
ਤੇ ਚਲੋ ਅੱਜ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ। ਅੱਜ ਮੈਂ ਬਾਰਾਂ ਜਗ੍ਹਾ ਪ੍ਰੋਗਰਾਮ ਸ਼ੁਰੂ ਕਰਨੇ ਨੇ, ਦੇਖ ਲਏ ਜੀ।
ਦੇਖੇ ਸੀ ਜੀ।
ਸੋ ਸਾਰੇ ਪਿੰਡਾਂ ਦੇ ਵਿੱਚ ਜਾਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਕਾਫੀ ਲੋਕ ਇੱਥੇ ਇਕੱਠੇ ਹੋਏ ਹੋ। ਕੋਈ ਰਹਿ ਤਾਂ ਨਹੀਂ ਗਿਆ ਆਪਣੇ ਬੰਦੇ? ਆ ਗਏ ਸਾਰੇ? ਹੈਂ?
ਸਾਰੇ ਆਏ ਨੇ ਜੀ।
ਅੱਛਾ। ਤੇ ਬਾਕੀ ਜੇ ਕੋਈ ਹੋਰ ਕੰਮ ਰਹਿ ਗਏ ਨੇ, ਉਹ ਵੀ ਆਪਾਂ ਹਾਲੇ ਡੇਢ ਸਾਲ ਆਪਣੇ ਕੋਲੇ ਹੈ ਸਰਕਾਰ ਦਾ। ਡੇਢ ਸਾਲ ਦੇ ਵਿੱਚ ਸਾਰੇ ਕੰਮ ਨੇ ਜਿਹੜੇ ਆਪਾਂ ਤੁਹਾਨੂੰ ਪੂਰੇ ਕਰਕੇ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।